ਦਾਦੂ, ਮੈਂ ਨਹੀਂ ਖੇਡਣਾ ਹੁਣ, ਮੈਂ ਥੱਕ ਗਈ ਆ।
ਸਮਰੀਤ।
ਮੰਮਾ, ਹਾਂਜੀ।
ਪੁੱਤ, ਦਾਦੂ ਨਾਲ ਖੇਡ, ਨਾਲੇ ਦਾਦੂ ਦਾ ਧਿਆਨ ਰੱਖ।
ਮੰਮਾ, ਮੈਂ ਤੁਹਾਨੂੰ ਦੇਖਣਾ ਵਾ ਤੇ ਮੈਨੂੰ ਦੇਖਦੇ ਨਹੀਂ ਪਏ ਵੀ।
ਕੋਈ ਨਹੀਂ ਪੁੱਤ, ਮੈਂ ਵੀ ਦੇਖ ਵੀ ਜਾਊਂਗੀ ਤੈਨੂੰ।
ਵੇਲਾ ਮੇਰੇ ਸਾਹਮਣੇ ਆ ਜਾਓ।
ਪੁੱਤ, ਵੇਖ ਲਾ, ਦਾਦੂ ਨਾਲ ਖੇਡ, ਠੀਕ ਆ? ਤੇ ਦਾਦੂ ਦਾ ਧਿਆਨ ਰੱਖਣਾ ਵਾ।
ਠੀਕ ਆ।
ਤੈਨੂੰ ਪਤਾ ਦਾਦੂ ਤੇਰੀ ਮੰਮਾ ਨੂੰ ਕਿੰਨਾ ਪਿਆਰ ਕਰਦੇ ਆ?
ਉਹ ਤਾਂ ਕਰਦੇ ਆ, ਤਾਂ ਹੁਣ ਵੀ ਕਹੀ ਜਾਂਦੇ ਮਨਪ੍ਰੀਤ ਆ ਗਈ, ਮਨਪ੍ਰੀਤ ਆ ਗਈ।
ਹਾਂ, ਤੇ ਪੁੱਤ ਫਿਰ ਤੇਰਾ ਫਰਜ਼ ਬਣਦਾ ਵਾ ਨਾ। ਹੁਣ ਮੰਮਾ ਤੇ ਆ ਕੇ ਵੇਖ ਨਹੀਂ ਸਕਦੀ ਦਾਦੂ ਨੂੰ, ਨਾ ਧਿਆਨ ਰੱਖ ਸਕਦੇ ਆ। ਤੇ ਫਿਰ ਮੇਰੀ ਧੀ ਧਿਆਨ ਰੱਖੂਗੀ ਨਾ ਦਾਦੂ ਦਾ, ਠੀਕ ਆ? ਦਾਦੂ ਦਾ ਸੁਭਾਅ ਹੁਣ ਬੱਚਿਆਂ ਵਰਗਾ ਵਾ, ਤੇ ਤੂੰ ਸਗੋਂ ਖੇਡ ਕੇ ਇੰਜੋਏ ਕਰ, ਤੇ ਪਾਪਾ ਆਪਣੇ ਨੂੰ ਕਹਿ ਕਿ ਵਧੀਆ ਤੋਂ ਵਧੀਆ ਇਲਾਜ ਕਰਾਓ ਮੇਰੇ ਦਾਦੂ ਦਾ, ਕਿ ਜਲਦੀ ਠੀਕ ਹੋ ਜਾਣ।
ਠੀਕ ਆ। ਦਾਦੂ, ਚਲੋ ਆਪਾਂ ਦੋਵੇਂ ਖੇਡੀਏ। ਦਾਦੂ, ਇੰਨਾ ਨੀ ਕਰਨਾ।
ਬੰਦ ਕਰਨਾ, ਬੰਦ।
ਨਹੀਂ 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 ਨਹੀਂ, ਜੇ ਗਰਮੀ ਲੱਗਣ ਦੀ, ਮੈਂ ਏਸੀ ਵੀ ਚੱਲਣ ਡਿਆ ਵਾ।
ਬੰਦ।
ਨਹੀਂ।
ਹਾਏ, ਡਾਕਟਰ ਆ ਗਿਆ, ਮੈਂ ਨਹੀਂ ਟੀਕਾ ਲਾਉਣਾ, ਮੈਂ ਨਹੀਂ ਟੀਕਾ ਲਾਉਣਾ, ਡਾਕਟਰ ਆ ਗਿਆ।
ਡੈਡੀ।
ਡਾਕਟਰ ਆ ਗਿਆ ਵਾ, ਡਾਕਟਰ ਮੈਂ ਟੀਕਾ ਮੈਂ ਨਹੀਂ ਲਾਉਣਾ, ਨਹੀਂ, ਮੈਂ ਨਹੀਂ ਲਾਉਣਾ।
ਡੈਡੀ, ਸਤਿ ਸ੍ਰੀ ਅਕਾਲ।
ਮੈਂ ਨਹੀਂ ਲਾਉਣਾ।
ਕੀ ਹੋਇਆ ਵਾ ਡੈਡੀ ਨੂੰ?
ਮਨਜੀਤ ਆਇਆ ਵਾ, ਮਨਜੀਤ।
ਮੈਂ ਨਹੀਂ ਲਾਉਣਾ ਡਾਕਟਰ।
ਆਪਣਾ ਪੁੱਤ ਆਇਆ ਬਾਹਰੋਂ, ਮਨਜੀਤ ਆਇਆ ਵਾ।
ਡਾਕਟਰ ਆ ਗਿਆ।
ਮੰਮੀ, ਗੱਲ ਕੀ ਆ?
ਉਹ ਤਾਂ ਠੀਕ ਨੀਗਾ, ਕੋਈ ਨਹੀਂ, ਬਹੁਤ ਮੈਂ ਪਾਣੀ ਪੂਣੀ ਲਿਆਵਾਂ। ਆ ਜਾਓ ਉਧਰ, ਨਹੀਂ ਤੇ ਤੁਸੀਂ।
ਆ ਗਿਆ।
ਆ ਮਨਜੀਤ ਆਇਆ ਵਾ ਪੁੱਤ।
ਡੈਡੀ।
ਮੈਂ ਠੀਕ, ਮੈਂ ਨਹੀਂ ਲਾਉਣਾ, ਮੈਂ ਨਹੀਂ ਲਾਉਣਾ ਟੀਕਾ।
ਸਮਰੀਤ, ਗੁਰਵਰ ਕਿੱਥੇ ਆ?
ਉਹ ਤਾਂ ਜੀਵਨ ਨੇ ਖੜਿਆ।
ਮੈਂ
ਮੇਰਾ ਕਿੱਥੇ ਆ?
ਮੈਂ ਨਹੀਂ
ਇੱਧਰ ਵੇਖੋ, ਮੇਰੀ ਗੱਲ ਸੁਣੋ।
ਚੱਲ ਲੈ ਗਿਆ ਭੱਜ ਕੇ।
ਦਾਦੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰਾ ਪੁੱਤ, ਕੀ ਹਾਲ ਆ?
ਵਧੀਆ।
ਗੱਲ ਨੀ ਸੁਣਦੇ ਤੁਸੀਂ।
ਮੈਂ ਨਹੀਂ ਲਾਉਣਾ।
ਠੀਕ ਆ।
ਹਾਂ।
ਜਾ, ਗੁਰਵਰ ਨੂੰ ਲੈ ਗਿਆ ਭੱਜ ਕੇ।
ਟੀਕਾ ਮੈਂ ਨਹੀਂ ਲਾਉਣਾ।
ਚੱਲ ਬਹਿ ਜਾ, ਕੋਈ ਨਹੀਂ ਮੈਂ।
ਡੈਡੀ।
ਮੈਂ ਨਹੀਂ ਲਾਉਣਾ ਟੀਕਾ।
ਤੁਹਾਨੂੰ ਪਤਾ ਸੀ ਨਾ ਮਨਜੀਤ ਬਾਹਰ ਗਿਆ ਵਾ? ਪਤਾ ਸੀ ਕਿ ਨਹੀਂ ਪਤਾ? ਮਨਜੀਤ ਬਾਹਰ ਨਹੀਂ ਗਿਆ?
ਕਰ ਲਾਂ ਡੈਡੀ ਨੂੰ।
ਉਹ ਆਇਆ ਬਾਹਰੋਂ।
ਮਨਪ੍ਰੀਤ ਵੀ ਬਾਹਰ ਗਈ ਸੀ, ਮਨਪ੍ਰੀਤ ਬਾਹਰ ਗਈ ਸੀ।
ਲੰਮੇ ਪੈ ਜਾਓ, ਪੈ ਜਾਓ ਲੰਮੇ।
ਸੌ ਜਾਓ ਤੁਸੀਂ।
ਚੱਲ ਮਨਜੀਤ, ਚਲੋ ਚਲੋ, ਉੱਥੇ ਬਹੁਤ ਤੁਸੀਂ। ਲੈ, ਕਿੱਥੇ ਮੱਥਾ ਟੇਕਣ ਡਿਆ ਪਿਆ।
ਕੋਈ ਨਹੀਂ, ਕਰ ਲਓ ਮਰਜ਼ੀ।
ਚੱਲ ਆ ਜਾਓ, ਆ ਜਾਓ, ਆ ਜਾਓ।
ਚਲ ਆ ਜਾ ਸਮਰੀਤ ਤੂੰ ਵੀ।
ਮੈਂ ਤੇ ਦਾਦੂ ਨਾਲ ਖੇਡਣ ਦੀ।
ਦਾਦੂ ਨਾਲ ਖੇਡ।
ਸਟਾਪੂ ਖੇਡੀਏ, ਸਟਾਪੂ।
ਨਹੀਂ।
ਫੜਾ ਦੇ ਸਮਰੀਤ ਗੁਰਵਰ ਦਾ ਕੱਪ।
ਉਹ ਤੇ ਮੇਰੇ ਆ।
ਸਟਾਪੂ ਖੇਡੀਏ।
ਉਹ ਗੁਰਵਰ ਦਾ ਵੀ ਪਿਆ ਵਾ, ਫੜਾ ਦੇ ਇੱਧਰ।
ਸਟਾਪੂ ਖੇਡੀਏ, ਸਟਾਪੂ, ਸਟਾਪੂ ਇਦਾਂ।
ਪਤਾ ਮੈਨੂੰ ਵੀ ਪਤਾ ਏਦਾਂ ਖੇਡੀਦਾ।
ਸਟਾਪੂ। ਡਾਕਟਰ ਚਲ ਗਿਆ, ਡਾਕਟਰ ਚਲ ਗਿਆ।
ਹਾਂ, ਉਹ ਡਾਕਟਰ ਨਹੀਂ ਆ, ਜਿਹੜੀ ਸੁੱਖ ਨੀ, ਜਿਹੜੇ ਤੇ ਕਹਿੰਦੇ ਲੜਾਈ ਪਾਉਂਦੀ ਆ।
ਕੌਣ ਸੁੱਖ?
ਜਿਹੜੀ ਤੇ ਕਿਹਨੇ ਲੜਾਈ ਪਾਉਂਦੀ ਆ।
ਜਿਹੜੀ ਕੁੜੀ ਆ।
ਲੜਾਈ ਕੋਈ ਵੀ ਨਹੀਂ ਪਾਉਂਦਾ। ਕੌਣ ਲੜਾਈ ਪਾਉਂਦਾ?
ਹੁੰਦਾ।
ਮੇਰੇ ਨਾਲ ਕਿਸੇ ਨੇ ਨਹੀਂ ਪਾਈ ਲੜਾਈ।
ਜਿਹੜੀ ਬੁੱਢਰੀ ਜੀ ਆ।
ਕਿਹੜੀ ਬੁੱਢੜੀ?
ਬੁੱਢਰੀ ਤੁਹਾਡੇ ਨਾਲ ਦੀ।
ਕਿਹੜੀ ਤੁਹਾਡੇ ਨਾਲ ਦੀ?
ਉਹ ਤੁਹਾਨੂੰ
ਉਹ ਜਿਹੜੀ ਸਫਾਈ ਵਾਲੀ ਆਉਂਦੀ ਹੁੰਦੀ।
ਸਫਾਈ ਵਾਲੀ ਤਾਂ ਕੋਈ ਵੀ ਨਹੀਂ ਹੈਗੀ ਸਾਡੇ ਘਰ। ਸਾਡੇ ਘਰ ਤਾਂ ਕੋਈ ਆਉਂਦਾ ਹੀ ਨਹੀਂ।
ਸਫਾਈ ਫਿਰ ਕੌਣ ਕਰਦਾ ਸਾਡੇ ਘਰ ਦੀ?
ਉਹ ਮੈਨੂੰ ਕੀ।
ਚੱਲ ਤੂੰ ਆਪਾਂ ਖੇਡੀਏ ਸਟਾਪੂ, ਸਟਾਪੂ ਖੇਡੀਏ। ਇਦਾਂ ਥੋੜਾ, ਇਦਾਂ ਇਦਾਂ ਸਟਾਪੂ ਨਹੀਂ ਹੁੰਦਾ ਇਦਾਂ।
ਏਦਾਂ ਨਹੀਂ ਹੁੰਦਾ ਸਟੈਪ, ਸਟੈਪ ਏਦਾਂ ਹੁੰਦਾ।
ਆ ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ ਈ, ਜਿੱਤ ਗਿਆ।
ਮੰਮੀ, ਡੈਡੀ ਕਿਉਂ ਇਦਾਂ ਕਰਨ ਡਏ ਆ? ਮੈਨੂੰ ਕੁਆਇਆ ਤੱਕ ਨਹੀਂ, ਮੈਨੂੰ ਪਛਾਣਿਆ ਤੱਕ ਨਹੀਂ। ਗੱਲ ਕੀ ਆ, ਸੱਚ ਦੱਸੋ।
ਪੁੱਤ ਤੈਨੂੰ ਪਤਾ ਤੇ ਹੈਗਾ ਜਦੋਂ ਦੀ ਮਨਪ੍ਰੀਤ ਇਦਾਂ ਹੋਈ ਆ ਉਦੋਂ ਦਾ ਸਦਮਾ ਹੀ ਲੈ ਗਏ ਆ। ਇਦਾਂ ਹੀ ਕਰੀ ਜਾਂਦੇ ਬਸ, ਕਿਸੇ ਵੇਲੇ ਕੋਹ ਕਿਸੇ ਵੇਲੇ ਕੋਹ। ਹੁਣ ਤੇ ਪਤਾ ਨਹੀਂ ਕੀ ਹੋਇਆ, ਹੁਣ ਤੇ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ।
ਮੰਮੀ, ਇਹ ਤੇ ਜਿੱਦਾਂ ਡੈਡੀ ਪਛਾਣਨ ਨਹੀਂ ਡਿਆ ਤੇ ਇੱਕ ਤੇ ਵੇ ਘਰ ਸਾਡੇ ਰੌਣਕ ਸੀਗੀ ਤੇ ਸਾਰੀ ਰੌਣਕ ਤੁਰ ਗਈ ਆ ਭਾਬੀ ਦੇ ਜਾਣ ਪਿੱਛੋਂ। ਵੀਰ, ਮੇਰੇ ਕੋ ਆਇਆ ਨਹੀਂ ਗਿਆ, ਤੁਸੀਂ ਗੁੱਸਾ ਤਾਂ ਨਹੀਂ ਕੀਤਾ?
ਨਹੀਂ, ਗੁੱਸਾ ਕਿਹੜੀ ਗੱਲ ਕਰਨਾ ਵਾ, ਜਿਹੜੇ ਇੱਥੇ ਆ ਉਹਨਾਂ ਕੋਲ ਠਾਲ ਲਈ ਆ। ਇਲਾਜ ਬਥੇਰਾ ਕਰਾਇਆ ਵਾ, ਜੋ ਜਿੰਨੀ ਲਿਖੀ ਵਿਚਾਰੀ ਦੀ ਭੋਗ ਕੇ ਗਾਂਹ ਗਈ।
ਨਾਲੇ ਫਿਰ ਤੈਨੂੰ ਪਤਾ ਮਸ਼ੀਨਾਂ 'ਚ ਰੱਖਣਾ ਪੈਣਾ, ਕਈ ਕੋ ਭੈਣ ਭਰਾ ਆਉਂਦੇ ਜਾਂਦੇ ਸੀ, ਕਿਤੇ ਹੱਥ ਵੇਖ ਕੇ ਚੱਲੀ ਜਾਂਦੀ ਸੀ।
ਨਾਲੇ ਮੰਮੀ ਬਾਹਰ ਦੇ ਕੰਮ ਕਿਹੜੇ ਸੌਖੇ ਬਣਦੇ ਆ।
ਬਣਦੇ ਤੇ ਹੈ ਇਦਾਂ ਹੀ ਆ ਵੀ ਨਹੀਂ ਬਣਦੇ, ਪਰ ਬੜਾ ਔਖਾ ਰਿਹਾ ਕੰਮ, ਬੜਾ ਇਲਾਜ ਕਰਾਇਆ ਪੁੱਤ, ਪਤਾ ਨਹੀਂ ਕੀ ਉਹਦੀ ਕਿਸਮਤ ਮਾੜੀ ਆ ਗਈ, ਕੀ ਉਹ ਮਾਸਾ ਕਿ ਡਿੱਗ ਹੀ ਪਈ, ਉਤੋਂ ਹੀ ਇੰਨਾ ਵਿਧਾਨ ਹੋ ਗਿਆ ਤੇ ਕਿਤੇ ਆਰਾਮ ਹੀ ਨਹੀਂ ਆਇਆ।
ਉਹ ਮੰਮੀ ਬਹਾਨਾ ਹੀ ਬਹਾਨਾ ਸੀਗੇ।
ਮੰਮੀ, ਕੋਸ਼ਿਸ਼ ਮੈਂ ਵੀ ਬੜੀ ਕੀਤੀ ਸੀ ਉਦੋਂ, ਮੇਰਾ ਵੀ ਨਹੀਂ ਦਿਲ ਲੱਗਦਾ ਉੱਥੇ, ਮੈਂ ਚੱਲ ਜਾਂ ਘਰ ਚੱਲ ਜਾਂ, ਛੁੱਟੀ ਨਹੀਂ ਮਿਲੀ ਮੰਮੀ।
ਏਦਾਂ ਹੀ ਆ ਪੁੱਤ, ਇਹ ਕਿਹੜਾ ਆਪਣੇ ਵੱਸ ਦੀ ਗੱਲ ਹੁੰਦੀ, ਅਗਲਿਆਂ ਦੀ ਮਰਜ਼ੀ ਛੁੱਟੀ ਘਲਾਉਣ ਨਾ ਘਲਾਉਣ।
ਆ ਕੇ ਜਿਸਲੇ ਨੌਕਰੀ ਕਰਨੀ ਬੜੀ ਔਖੀ ਆ।
ਔਖੀ ਆ।
ਪਰ ਡੈਡੀ ਵੱਲ ਵੇਖ ਕੇ ਮੇਰੇ ਕੋ ਨਹੀਂ ਉਹ ਰਿਹਾ ਜਾਣ ਡਿਆ, ਮੇਰਾ ਜੀ ਕਰਨ ਡਿਆ ਵੀ ਡੈਡੀ ਲਾਗੇ ਜਾਵਾਂ ਫੇਰ।
ਕੋਈ ਨਹੀਂ, ਤੂੰ ਅਜੇ ਬਹਿ ਖਲੋ, ਚਾਹ ਪਾਣੀ ਪੀ, ਰੈਸਟ ਕਰ, ਅਜੇ ਉਹਨੂੰ ਵੀ ਰੈਸਟ ਕਰਨ ਦੇ, ਖਰਿਆ ਹੌਲੀ ਹੌਲੀ ਸੂਤਰ ਆਈ ਜਾਵੇ ਕੰਮ।
ਚੱਲ ਹੁਣ ਤੂੰ ਇੱਥੇ ਹੀ ਆ, ਚੰਗੇ ਡਾਕਟਰ ਨੂੰ ਵਿਖਾਲਦੇ ਆ, ਆਪੇ ਹੋਣਾ ਨਾ ਠੀਕ।
ਅਰੇ ਸੁੱਖ ਨੇ ਮਾੜਾ ਜਿਹਾ ਦੱਸਿਆ ਵੀ ਆਉਣ ਡਿਆ ਮਨਜੀਤ, ਮੈਂ ਕਿਹਾ ਚੱਲ ਚੰਗਾ ਆ ਆਉਣ ਡਿਆ ਤੇ ਚੰਗੀ ਗੱਲ ਵਾ। ਤੂੰ ਤਾਂ ਦੱਸਿਆ ਹੀ ਨਹੀਂ ਸਾਨੂੰ ਪਹਿਲਾਂ ਵੀ ਮੈਂ ਆਉਣਾ ਵਾ।
ਮੰਮੀ, ਮੈਂ ਸੋਚਿਆ ਸੁੱਖ ਨੇ ਦੱਸਿਆ ਹੀ ਹੋਊਗਾ ਤੁਹਾਨੂੰ, ਨਾਲੇ ਗੱਲ ਵੀ ਇੱਕਦਮ ਹੀ ਬਣ ਗਈ।
ਚੱਲ ਚੰਗਾ ਹੋਇਆ ਉਹ ਤੇ ਮਿਲੀ ਆ ਛੁੱਟੀ ਹੁਣ ਕੋ?
ਆ ਉਹ ਗਰੁੱਪ ਆਹੋ ਮਿਲੀ ਆ 20 ਕੁ ਦਿਨਾਂ ਦੀ, ਕਿਉਂਕਿ ਗਰੁੱਪ ਜਾਣੇ ਸੀ ਤੇ ਕਹਿੰਦੇ ਥੋੜਾ ਟਾਈਮ ਕੰਮ ਨਹੀਂ ਹੈਗਾ ਤੇ ਦੋ ਗਰੁੱਪ ਚੱਲ ਜਾਓ, ਤੇ ਮੈਂ ਵੀ ਨਾਂ ਲਿਖਾਤਾ।
ਅੱਛਾ। ਅੱਛਾ।
ਆ ਤੇ ਹੁਣ ਆਪਾਂ ਗਏ ਤੇ ਉਹਨਾਂ ਫੇਰ ਦੋ ਗਰੁੱਪ ਘੱਲ ਕੇ ਉਹ ਜਦੋਂ ਆ ਗਏ ਵਾਪਸ ਫੇਰ ਕੰਮ ਸ਼ੁਰੂ ਹੋ ਜਾਣਾ।
ਹੋ ਜਾਣਾ, ਚੱਲ ਕੋਈ ਨਹੀਂ।
ਚੱਲ ਇਦਾਂ ਹੀ ਕੰਮ ਚੱਲਦਾ ਵਾ।
ਹਾਏ ਰੱਬਾ।
ਚੱਲ ਤੂੰ ਹੋ ਜਾ ਫਰੈਸ਼ ਫਰੁਸ਼ ਵੇ।
ਵੀਰ, ਮੈਨੂੰ ਤੇ ਫਰੈਸ਼ ਕੀ ਹੋਣਾ ਵਾ, ਮੈਂ ਤੇ ਹੋਰ ਹੀ ਕਹਾਣੀਆਂ ਜੀਆਂ ਪਈਆਂ ਵਾ ਤੇ।
ਉੱਠ ਨੀ ਤੂੰ, ਕਿਹੜੀ ਚਾਦਰ ਤਾਣ ਕੇ ਸੁੱਤੀ ਆ? ਸੂਰਜ ਵੇਖ ਕਿੱਥੇ ਆਇਆ ਵਾ।
अरे अरे, सुबह हो भी गई।
ਲੈ।
मुझे तो नींद ही बहुत अच्छे से आई।
ਤੇ ਪਹਿਲਾਂ ਨਾ ਹੁਣ ਨਹਾ ਧੋ ਲੈ।
रोज रोज नहाना है?
ਕਿਉਂ? ਤੇ ਹਾਂ, ਕੱਪੜੇ ਬਦਲ ਕੇ ਹੋਰ ਪਾ ਲਾਂਗੇ।
ना। अरे, कपड़े मैं कौन सा लेकर आई?
ਤੇ ਸਾੜੀ ਨੂੰ ਧੋ ਲੈਂਦੀ ਕੱਲ ਜਿਹੜੀ ਸਾੜੀ ਬੰਨੀ ਸੀ।
पहले तो बोल रही थी कुछ छुपा कर लेकर जा रही हो, क्या क्या करती हो, मुझे नहीं समझ आती तुम्हारी।
ਉੱਠ, ਅੱਜ ਤਾਂ ਤੇਰੇ ਸਿਰ ਤੇ ਮੈਂ ਤਾਂ ਚਾਹ ਵੀ ਨਹੀਂ ਧਰੀ। ਮੈਨੂੰ ਇਹ ਉੱਠੂਗੀ ਤੇ ਚਾਹ ਬਣਾ ਲੂ ਘੁੱਟ, ਤੇ ਤੂੰ ਤਾਂ ਅੱਧਾ ਦਿਨ ਲੈ ਆਂਦਾ। ਸੂਰਜ ਵੇਖ ਕਿੱਥੇ ਆਇਆ ਵਾ। ਇੱਕ ਤਾਂ ਤੇਰਾ ਨਾਂ ਹੀ ਵੱਲਾ ਜਿਹਾ, ਮੈਨੂੰ ਨਾਂ ਹੀ ਨਹੀਂ ਆਉਂਦਾ। ਕੀ ਨਾਂ ਤੇਰਾ?
नीरू।
ਆ ਨੀਰੂ, ਉੱਠ ਕੇ ਚਾਹ ਬਣਾ ਲਾ।
ਕੀ ਗੱਲ ਆ, ਕੀ ਹੋਇਆ ਵਾ?
ਡੈਡੀ, ਹੁਣ ਉੱਠਣ ਡਈ ਜੇ।
प्रणाम।
ਫਿਰ ਕੀ ਉੱਠਣ ਦੇ? ਕੋਈ ਨਹੀਂ, ਉੱਠ ਖਲੋਂਦੀ ਆ, ਕੀ ਹੋ ਗਿਆ?
ਹਾਏ, ਕਿੰਨੀ ਲੰਬੀ ਰਾਤ ਆ, ਰਾਤ ਸੁੱਤੀ ਰਹੀ ਆ।
ਕੋਈ ਨਹੀਂ, ਸੁੱਤੀ ਰਹੇ, ਕੋਈ ਨਹੀਂ ਗਿਆ।
अरे, बहुत अच्छे से नींद आई मुझे।
ਕੀ ਹੋ ਗਿਆ?
ਅੱਜ ਤੇ ਮੈਂ ਚਾਹ ਵੀ ਨਹੀਂ ਧਰੀ ਵੀ ਚਲ ਉੱਠ ਕੇ ਚਾਹ ਚੂ ਬਣਾ ਲੂਗੀ ਕਹਿੰਦੀ ਜੋ।
ਤੂੰ ਚਾਹ ਉੱਤੇ ਪਾਣੀ ਰੱਖਣਾ ਹੈ, ਤੂੰ ਰੱਖ ਲੈਣੀ ਉਹ।
ਲੈ ਦੱਸ ਡੈਡੀ।
ਉਹਦੇ ਨਾਲ ਉਹਨੂੰ ਉਠਾ ਲਈ ਜਾਂਦੀ ਹੈ ਤੇ ਉੱਠ ਕੇ ਲਾਉਣਾ ਉਹਨੇ ਕਿੱਥੇ ਗਿਆ ਵਿਚਾਰੀ ਨੇ।
बता दो मुझे फिर कहाँ कहाँ कुछ रखा है।
ਏਦਾਂ ਰਸੋਈ 'ਚ ਨਹੀਂ ਮੈਂ ਵੜਨ ਦੇਣਾ। ਪਹਿਲਾਂ ਤੂੰ ਨਹਾ ਤੇ ਕੱਪੜੇ ਕੁਪੜੇ ਬਦਲ ਤੇ ਫਿਰ ਮੈਂ ਰਸੋਈ 'ਚ ਜਾਣ ਦੇਣਾ ਤੈਨੂੰ।
ਉਹ ਨਾਲ ਸੁੱਤੀ ਉੱਠੀ ਆ, ਉਹਨੇ ਨਹਾ ਕੇ ਉੱਥੇ ਕੀ ਕਰਨਾ ਉਹਨੇ?
रोज रोज नहीं मैं नहाऊंगी, सीधी बात है।
ਆਹ ਚਲੋ ਮੂੰਹ ਮੂੰਹ ਧੋ ਲੈਂਦੀ, ਬੁਰਸ਼ ਕਰ ਲੈਂਦੀ ਇਹ ਉਹਦੀਆਂ ਪਿਆ ਕੇ ਨਹਾ ਲਾ, ਨਹਾ ਲਾ ਤੂੰ।
अभी तो मैं दातन करूंगी।
ਆਹ।
ਰੰਗ ਵਾਲੀ?
ਨਾ ਦੂਸਰੀ ਦਾਤਣਾ ਥੋੜੀਆਂ ਵਾ।
नहीं, जहां से तोड़ूंगी।
ਤੈਨੂੰ ਨਾ ਤੋੜਨ ਡੈ ਵੀ ਪਪੀਤੇ ਹੀ ਓ ਦਾਤਨ ਲਿਆ ਦਿੰਦੇ ਬਾਹਰੋਂ ਤੈਨੂੰ ਹੁਣ।
ਐਵੇਂ ਤੂੰ ਉਹ ਚੱਲ ਕੋਈ ਨਹੀਂ, ਹੌਸਲੇ ਨਾਲ ਕੰਮ ਕਰ, ਗੱਲ ਕਰਿਆ ਕਰ ਤੂੰ ਵੀ, ਤੂੰ ਇਹ ਗੱਲ ਨਾ ਪਿਆ ਕਰ ਤੇ।
ਹਾਏ ਡੈਡੀ, ਮੈਂ ਚਾਹ ਵੱਲੋਂ ਕਿਵੇਂ ਤੁਹਾਨੂੰ ਕੀ ਕਹਿਦਾ।
ਚਾਹ ਵਾ ਤੇ ਪਾਣੀ ਰੱਖਣਾ ਤੇ ਤੱਤਾ ਪਾਣੀ ਤੂੰ ਆਪ ਰੱਖ ਲਾ, ਉਹਨੂੰ ਤੇ ਮੁੜ ਕੇ ਠਾਲ ਲਾ ਹੋ ਜਾਣਾ।
ਮੈਂ ਇਹ ਕਹਿੰਦੀ ਮੈਂ ਕੰਮ ਬੜਾ ਵਧੀਆ ਕਰਦੀ, ਚਾਹ ਬੜੀ ਸਵਾਦ ਬਣਾਉਣੀ। ਮੈਂ ਕਿਹਾ ਚੱਲ ਚਾਹ ਬਣਾ ਕੇ ਪਿਆਲ।
ਤੂੰ ਇੱਕ ਦਿਨ ਆਪ ਬਣਾ ਲੈ, ਮੁੜ ਕੇ ਇਹਦੀ ਸਵਾਦ ਪੀਂਦੀ ਰਹੀ।
ਚੱਲ ਨੀਰੂ, ਤੂੰ ਨਾ, ਮੈਂ ਤੈਨੂੰ ਦੱਸਦੀ ਆ, ਸਮਾਨ ਸਮੂਨ ਦੱਸਦੀ ਆ।
ਆਹੋ।
पहले मुझे दातन ला दो, मैं नहीं नहाऊंगी।
ਹਾਏ ਨੀ, ਨਹਾਉਣਾ ਨੀ ਆ?
नहाना तो नहीं है। हाँ।
ਗਰਮੀ ਗੁੜ ਕੇ ਨਹਾਉਣਾ ਕਿਉਂ ਨੀ ਤੂੰ?
ਚੱਲ ਕੋਈ ਨਹੀਂ, ਫਿਰ ਨਹਾ ਲੂਗੀ, ਕੰਮ ਮੁਕਾ ਕੇ ਨਹਾ ਲੂਗੀ। ਕੰਮ ਤਾਂ ਮੁਕਾ ਲੈਂਦੇ ਉਹਨੂੰ, ਘਰ ਦਾ ਕੰਮ ਕਰਕੇ ਤੇ ਫੇਰ ਨਹਾ ਲੂਗੀ।
ਲੈ। ਚੱਲ ਜੋ ਡੈਡੀ ਕਹਿੰਦੇ ਡੈਡੀ ਨੇ ਵੀ।
अरे, इतना टाइम क्यों फजूल में खराब करना नहा नहा कर रोज रोज।
ਆਹੋ।
ਲੈ।
हाँ, उसमें मैं काम करूंगी।
ਉਹ ਜਦੋਂ ਕੰਮ ਕੁੰਮ ਮੁਕਾ ਲੂਗੀ, ਆਪੇ ਨਹਾ ਲੂਗੀ।
ਚੱਲ ਜੋ ਕਰਨਾ ਕਰ ਤੂੰ।
ਆਹੋ, ਆਪੇ ਕਰ ਲੋ।
आ मुझे दातन ला दो, मैं करती
ਆ ਡੈਡੀ,
ਚੱਲ ਦਾਤਨ ਲਿਆ ਦੇ।
हूँ वहां पर।
ਦੋ ਇਹਨੂੰ ਦਾਤਣ।
हम्म।
ਲਿਆ ਦਿੰਦੇ।
ਓਏ, ਇਹ ਤਾਂ ਸਮਝਦੀ ਆਪਣੇ ਉੱਥੋਂ ਵਾਲੀ ਹਾਲ ਆਂਦੀ ਅੱਜ ਵੀ ਨਹਾਉਣਾ। ਕੀ ਪਤਾ ਉੱਥੇ ਮਹੀਨਾ ਮਹੀਨਾ ਨਹਾਉਂਦੀ ਕਿ ਨਹੀਂ ਨਹਾਉਂਦੀ, ਇਹਦਾ ਵੀ ਕੁਝ ਨਹੀਂ ਪਤਾ ਲੱਗਦਾ। ਇਹ ਤਾਂ ਪਾਊ ਸਾਰੇ ਟੱਬਰ ਨੂੰ ਜੂਆਂ।
ਦਾਤਨ ਦੇ ਦਿੰਦੇ ਇਹਨੂੰ, ਦਾਤਨ ਦੀ ਕਿਹੜੀ ਗੱਲ।
दो तीन दे देना, मैं फिर रोज रोज कर लिया करूंगी।
ਕੋਈ ਨਹੀਂ, ਦਾਤਨ ਮਿਲ ਜਾਊ ਤੁਹਾਨੂੰ, ਕੋਈ ਗੱਲ ਨੀ। ਦਾਤਨ ਦੀ ਨਹੀਂ ਕੋਈ ਗੱਲ ਵੀ। ਅਸੀਂ ਤਾਂ ਆਪ ਹੁਣ ਇਹ ਦਾਤਨ ਹੀ ਕਰਿਆ ਕਰਨੀ ਆ। ਦਾਤਨ ਨਾਲ ਬੁਰਸ਼।
अच्छा, पहले क्या करते थे? आय हाय, उससे तो दांत खराब हो जाते हैं।
ਸਾਰਾ ਟੱਬਰ ਬੁਰਸ਼ ਕਰਦਾ ਹੈ। ਦੰਦ ਬਹੁਤ ਖਰਾਬ ਹੁੰਦੇ, ਕਿਸੇ ਦੇ ਦਾੜ ਪੀੜ, ਕਿਸੇ ਦੇ ਕੋਹ ਪੀੜ,
हाँ, केमिकल बहुत होते हैं ना उसमें।
ਕੈਮੀਕਲ ਹੁੰਦੇ ਆ। ਤੈਨੂੰ ਵੀ ਬੁਰਸ਼ ਲਿਆ ਦਾਂ, ਨਾਲ ਕੋਲਗੇਟ ਲਿਆ ਦੇਣਾ।
नहीं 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 नहीं, दांत खराब हो जाएंगे।
ਹਾਂ,
यही अच्छा है।
ਕਰਕੇ ਦੇਖ ਲਈ ਤੂੰ, ਬੁਰਸ਼ ਲਿਆ ਦੇਣਾ ਮੈਂ।
नहीं नहीं नहीं, यही करूंगी मैं तो।
ਹਾਂ, ਚੱਲ ਫਿਰ ਇਹ ਕਰ ਲਾ ਆਹੀ।
अपनी वो बहू को भी यही दो। दांत देखना कैसे चमकते हैं।
ਉਹਦਾ ਕੀ ਪਤਾ ਕਰਨਾ ਕਿ ਨਹੀਂ ਉਹਨੇ।
नहीं, दांत तो एकदम सफेद हो जाते हैं ऐसे।
ਉਹ ਤਾਂ ਤੇਰੀ ਗੱਲ ਠੀਕ, ਪਰ ਉਹਦਾ ਪਤਾ ਕੋਈ ਨਹੀਂ ਉਹਨੇ ਕਰਨੇ ਕਿ ਨਹੀਂ ਕਰਨੇ। ਚੱਲ ਲੈ ਜਾ, ਉਹਦੇ ਵਾਸਤੇ ਵੀ ਲੈ ਜਾ।
दो, देख कर आती हूँ ऐसे।
ਲੈ, ਹਾਂ, ਉਹ ਵੀ ਕਰ ਲਵੇ। ਦਾਤਣਾ ਦਾ ਕੀ ਆ, ਦਾਤਣਾ ਦਾ ਵਾਧੂ ਆ। ਸਾਡੇ ਲੋਕ ਕਰਨੋਂ ਹੀ ਹਟ ਗਏ ਹੁਣ ਤੇ। ਅੱਗੇ ਦਾਤਣ ਹੀ ਕਰਦੇ, ਅੱਗੇ ਕਿਹੜਾ ਕੋਲਗੇਟ ਸੀ ਤੇ ਬੁਰਸ਼ ਸੀ। 20 ਬਿਮਾਰੀਆਂ ਲੱਗਦੀਆਂ ਬੁਰਸ਼ ਦੇ ਨਾਲ। ਦਾਤਣ ਨਾਲ ਦੀ ਤੇ ਮੌਜ ਹੀ ਕੋਈ ਨਹੀਂ। ਦਾਤਣ ਵਧੀਆ ਵਾ।
ਨੀ ਤਰਜੀਏ, ਤੇਰਾ ਬੇੜਾ ਬਹਿ ਜੇ, ਸਾਰੇ ਕੱਪੜੇ ਖਰਾਬ ਕਰਤੇ ਈ ਮੇਰੇ। ਆਹ ਗੰਢੀ ਆ।
अरे मैंने तो कुछ भी नहीं किया, तुम तो बहुत लड़ाई करती हो।
ਹਾਏ, ਚੂੜੀ ਉੱਤੇ ਕਰਕੇ ਤੂੰ ਆਂਦੀ ਮੈਂ ਕੁਛ ਵੀ ਨਹੀਂ ਕੀਤਾ।
अरे कहाँ पर हुई?
ਆਵੇ ਕੱਪੜੇ ਸਾਰੇ ਥੁੱਕ ਦੇ ਛਿੱਟੇ ਪੈ ਗਏ ਤੇਰੇ ਦੇ।
अरे इतना कुफर तोलती हो ना, कोई हिसाब ही नहीं।
ਤੇ ਹਾਂ ਕੀ ਫੜੀ ਉਹਨੇ?
ये लो करो।
ਇਹ ਕੀ ਕਰਨੀ ਆ?
वो बोल रहे थे कि आपको भी दे दूं, आप भी कर लो।
ਇਹਦੇ ਨਾਲ ਤਾਂ ਟੋਕਰੀਆਂ ਬਣਾਈ ਦੀਆਂ, ਇਹ ਕੀ ਲਿਆਈ ਆ?
अरे इससे दांत साफ होते हैं, ऐसे ऐसे करके करो।
ਮੈਂ ਬੁਰਸ਼ ਪੇਸਟ ਨਾਲ ਕਰਦੀ, ਮੈਂ ਨਹੀਂ ਇਹਦੇ ਨਾਲ ਕਰਦੀ ਲੱਕੜ ਜੀ ਨਾਲ।
अरे तभी तो कितने पीले पीले दांत है तुम्हारे। मुझे तो पहले लगा कि तुम कुछ करती नहीं बुरश वगैरह।
ਮੈਂ ਬੁਰਸ਼ ਪੇਸਟ ਲਿਆ ਕੇ ਰੱਖਿਆ ਚੇਚਾ ਤਾਂ ਆਂਦੀ ਆ ਲੱਕੜ ਜੀ ਲਿਆ ਕੇ ਆਂਦੀ ਆ, ਲੱਕੜ ਫਸ ਗਈ ਮੂੰਹ 'ਚ ਫੇਰ।
अरे नहीं फंसती, करो तो सही।
ਮੈਂ ਨਹੀਂ ਇੰਨਾ ਕਦੀ ਕੀਤਾ।
फिर बहुत खराब हुई है तुम्हारे दांत। मेरे देखो कितने अच्छे हैं, देखो।
ਬਸ ਆ ਇੰਨੇ ਕਰਦੀ ਆ, ਇੰਨੇ ਚ ਚਮਕਣ ਡੇ ਆ।
कभी इसकी, कभी वो जो होता है ना अलग अलग, पता नहीं आप में क्या बोलते हैं, बबूल का पेड़ होता है, उसकी अलग अलग पेड़ की करो।
ਪਰ ਮੈਂ ਤਾਂ ਪੈਪਸੋਡੈਂਟ ਨਾਲ ਹੀ ਕਰਦੀ ਆ, ਉਹਦੇ ਨਾਲ ਹੀ ਮੇਰੇ ਵੇਖ ਦੰਦ ਕਿੰਨੇ ਸਾਫ਼ ਆ।
अरे नहीं, इससे करो।
ਜਾ ਕੇ ਵੇਹਨੀ ਸ਼ੀਸ਼ੇ ਚ ਅੰਦਰ, ਸੱਚੀ ਮੇਰੇ ਦੰਦ ਇੰਨੇ ਪੀਲੇ ਆ? ਇਹ ਅੰਦਰ ਤੇ ਰਹਿਣ ਵੇਖਾਂ ਸੀ, ਇਹਦੇ ਦੰਦ ਤੇ ਮੇਰੇ ਠੀਕ ਹੀ ਆਂਦੀ ਪੀਲੇ, ਪਰ ਕੀ ਪਤਾ ਇਹਦੇ ਨਾਲ ਜ਼ਿਆਦਾ ਚਿੱਟੇ ਹੋ ਜਾਂਦੇ ਹੁਣ। ਮੈਂ ਤਾਂ ਨਿਆਣੇ ਨੂੰ ਵੀ ਗਾੜੀ ਬੁਰਸ਼ ਪੇਸਟ ਕਰਾਉਂਦੀ ਆ ਤੇ ਨਾ ਕਹੂੰ ਕੀ ਤਾਂ ਨੀਰੂ ਦੀ ਸੱਚ ਗੱਲ ਹੀ ਸੱਚ ਹੀ ਹੋਏ ਤੇ ਦਾਤਣ ਨਾਲ ਜ਼ਿਆਦਾ ਚਮਕਦੇ ਹੁਣ। ਮੈਂ ਗਾੜੀ ਨਿਆਣਿਆਂ ਨੂੰ ਵੀ ਕਹੂੰ ਦਾਤਣ ਹੀ ਕਰਿਆ ਕਰੋ। ਚੱਲ ਰੱਖਾਂ ਇੱਥੇ, ਬਾਅਦ ਚ ਕਰੂੰਗੀ। ਵੇਖਾਂ ਕੀ ਕਰਨ ਡਈ, ਨਾਲੇ ਉਹਨੂੰ ਕਹਾਂ ਚਾਹ ਧਰ ਲਈ, ਡੈਡੀ ਨੇ ਤੇ ਧਰਨੀ ਦੇਣੀ ਫੇਰ, ਡੈਡੀ ਤੇ ਬਾਹਰ ਚਲ ਗਏ। ਚੰਗਾ ਨੀ ਕਰ ਲਈ ਦਾਤਣ?
हाँ, बस हो गई।
ਤੇ ਡੈਡੀ ਤੇ ਬਾਹਰ ਗਏ ਤੇ ਮੇਰਾ ਇਰਾਦਾ ਚਾਹ ਘੁੱਟ ਬਣਾ ਲਾ, ਤੇ ਐਂ ਕਰ, ਡੈਡੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਧਰ ਦੇ, ਡੈਡੀ ਨੇ ਫੇਰ ਨਹੀਂ ਤੈਨੂੰ ਧਰਨ ਦੇਣੀ।
ठीक है। अच्छा ठीक है, मैं कुरली कर लूँ।
ਤੇ ਅਦਰਕ, ਹਾਂ, ਅਦਰਕ ਉਦਰਕ ਪਾ ਕੇ ਪਤਾ ਨਾ ਕਿੱਦਾਂ ਬਣਾਉਣੀ ਚਾਹ?
नहीं नहीं, अदरक कौन डालता है चाय में?
ਹਾਂ, ਤੇ ਤੁਸੀਂ ਕੀ ਪਾ ਕੇ ਬਣਾਉਂਦੇ ਸੀ?
हमारे तो उधर पानी डालते हैं, चीनी डालते हैं और पत्ती डालते हैं, बस ऐसे।
ਨਹੀਂ, ਤੂੰ ਅਦਰਕ ਵਾਲੀ ਬਣਾਈ, ਮੈਂ ਤੈਨੂੰ ਦੱਸ ਦੇਣੀ ਕਿੱਦਾਂ ਬਣਾਉਣੀ। ਫਿਰ ਤੂੰ ਵਧੀਆ ਚਾਹ ਚ ਕੋਈ ਆ ਹੀ ਜਾਂਦਾ, ਫਿਰ ਤੈਨੂੰ ਮੈਂ ਕਹਿ ਤਾਂ ਦਿਆ ਕਰੂੰ ਵੀ ਇਹ ਨੀਰੂ ਚਾਹ ਬਣਾ ਲਾ, ਤੇ ਫਿਰ ਨਾਲੇ ਕਹਿਣਗੇ ਕਿੰਨੀ ਸਵਾਦ ਚਾਹ ਬਣਾਉਂਦੀ ਹੈ ਨਾ।
अच्छा। हाँ हाँ।
ਤੇ ਤੂੰ ਐ ਕਰੀ ਵੀ ਚਾਹ ਤੂੰ ਦਾਤਨ ਕਰਕੇ ਚੂਲੀ ਕਰਕੇ ਆ, ਮੈਂ ਡੈਡੀ ਦੇ ਆਉਣ ਤੋਂ ਪਹਿਲਾਂ ਸਮਾਨ ਰੱਖਦਾ।
ठीक है।
ਡੈਡੀ ਨੇ ਫੇਰ ਨਹੀਂ ਤੈਨੂੰ ਮੈਨੂੰ ਪਤਾ ਧਰਨ ਦੇਣੀ।
हाँ हाँ।
ਆ ਜਾ, ਆ ਜਾ ਛੇਤੀ।
हाँ, बस आ गई।
ਗੱਡੀਆਂ, ਗੱਡੀ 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 ਗੱਡੀ।
ਇਹ
ਹਾਏ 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 ਹਾਏ, ਐਕਸੀਡੈਂਟ ਹੋ ਗਿਆ, ਐਕਸੀਡੈਂਟ! ਉਹ ਬੰਦੇ ਮਰ ਗਏ, ਬੰਦੇ ਮਰ ਗਏ, ਬੰਦੇ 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 ਬੰਦੇ।
ਹਾਏ, ਮੈਂ ਥੱਕ ਗਈ, ਪਾਣੀ ਪੀਣੀ।
ਹਾਏ ਹਾਏ, ਮੇਰੇ ਵੀ ਆ ਢਿੱਡ ਪੀੜ ਹੁੰਦੀ ਇੱਥੇ, ਇੱਥੇ ਢਿੱਡ ਪੀੜ ਹੁੰਦੀ ਮੇਰੇ। ਗੱਡੀਆਂ ਚਲਾਈਏ, ਗੱਡੀਆਂ,
ਢਿੱਡ ਪੀੜ ਇੱਥੇ ਹੁੰਦੀ, ਲੱਕ ਪੀੜ ਹੁੰਦੀ ਇੱਥੇ।
ਗੱਡੀ ਚਲਾਈਏ। ਮੈਂ ਨਹੀਂ ਹੁਣ ਆਹ ਦੀ ਲੈਣੀ, ਮੈਂ ਆਹ ਗੱਡੀ ਲੈਣੀ ਆ,
ਹਾਂ ਨੀ,
ਆਹ ਲੈਣੀ ਆ, ਆਹ ਗੱਡੀ। ਇਹ ਕਿੱਦਾਂ ਚੱਲਦੀ? ਨਹੀਂ, ਤੂੰ ਆਹ ਲੈ, ਆਹ ਲੈ, ਆਹ ਲੈ ਲਾ।
ਇਹ ਤਾਂ ਚੱਕੀ ਨਹੀਂ ਜਾਂਦੀ।
ਇਹਨੂੰ ਤਾਂ ਕਿੱਦਾਂ ਹੁੰਦਾ?
ਇਹ ਤਾਂ
ਤੂੰ ਉੱਤੇ ਬਹਿ, ਉੱਤੇ ਉੱਤੇ ਬਹਿ ਕੇ ਚਲਾਈ, ਉੱਤੇ ਉੱਤੇ ਉੱਤੇ, ਏਦਾਂ ਏਦਾਂ।
ਨਹੀਂ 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 ਨਹੀਂ, ਇਹ ਟੁੱਟ ਜਾਣਾ।
ਆ ਡੈਡੀ ਹੁਣਾਂ ਨੇ ਕਾਹਦਾ ਰੌਲਾ ਪਾਇਆ ਵਾ? ਕੀ ਪਤਾ ਕੀ ਲੱਗੇ ਕਰਨ। ਤੇ ਮੈਂ ਵੇਖਦੀ ਆ ਨਾ, ਉਹ ਸੱਚ ਬੈਗ ਵੇਖਾਂ ਜਾ ਕੇ ਵੀ ਜਿਹੜਾ ਮੈਂ ਸਮਾਨ ਮੰਗਾਇਆ ਵਾ ਸਾਬੀ ਨੇ ਉਹ ਲਿਆਂਦਾ ਸਾਰਾ ਵਾ ਕਿ ਨਹੀਂ। ਨਾਲੇ ਹੋਰ ਹੀ ਨਾ ਕੋਈ ਦਬੋਚ ਲੈ, ਪਹਿਲੋਂ ਪਹਿਲੋਂ ਸਾਂਭਾਂ ਮੈਂ ਜਾ ਕੇ।
ਮੇਰੀਆਂ ਕਿਤਾਬਾਂ ਆ, ਕਿਤਾਬਾਂ, ਕਿਤਾਬਾਂ ਮੇਰੀਆਂ ਇਹਦੇ ਵਿੱਚ
ਨਾ ਨਾ ਨਾ। ਦੱਦੂ, ਆ ਨਹੀਂ ਮੇਨ ਜਿੱਪ ਜੇ ਥੋੜੀ।
ਆ ਵੇ। ਖੁੱਲ ਗਈ, ਖੁੱਲ ਗਈ, ਖੁੱਲ।
ਨਹੀਂ, ਓਦਾਂ ਮੇਰੀ ਗੱਲ ਸੁਣੋ ਡੈਡੀ, ਤੁਹਾਨੂੰ ਕੁਝ ਪਤਾ ਨਹੀਂ ਲੱਗਦਾ, ਇਹ ਤੁਹਾਨੂੰ ਸਾਰਾ ਪਤਾ ਲੱਗਣ ਡਿਆ ਵੀ ਬਾਹਰੋਂ ਬੈਗ ਆਏ ਤੇ ਮੈਂ ਖੋਲਣੇ ਆ ਵਿੱਚ ਕੀ ਕੀ ਆ। ਹੈ ਫੜਾ ਸਮਰੀਤ, ਆਪ ਉੱਧਰ ਰੱਖ ਕੇ ਆਈਏ ਬੈਗ, ਆ ਚੱਲੀਏ, ਆ ਜਾ ਉੱਧਰ ਰੱਖ ਕੇ ਆਈਏ।
ਕੀ ਹੋ ਗਿਆ ਨੀ ਜੇ ਬੈਗ ਨੂੰ ਹੱਥ ਲਾ ਹੀ ਲਿਆ ਤੇ ਉਹਦਾ ਪੁੱਤ ਪਰਦੇਸਾਂ ਚੋਂ ਆਇਆ ਵਾ, ਉਹ ਬੈਗ ਨੂੰ ਹੱਥ ਵੀ ਨਹੀਂ ਲਾ ਸਕਦਾ?
ਕਿਹੜਾ ਪੁੱਤ? ਉਹਨੂੰ ਪਤਾ ਨਾ ਮੇਰਾ ਪੁੱਤ ਆਇਆ ਕੋਈ ਪਰਦੇਸਾਂ 'ਚ? ਦੱਸੋ ਹੈ। ਓਦਾਂ ਤੁਸੀਂ ਕਹਿੰਦੇ ਉਹਦਾ ਦਿਮਾਗ ਨਹੀਂ ਕੰਮ ਕਰਨ ਡਿਆ, ਇਹ ਸਾਰਾ ਪਤਾ ਲੱਗਣ ਡਿਆ ਵਾ ਵੀ ਇਹਨਾਂ 'ਚ ਮੈਂ ਵੇਖਾਂ ਫੋਲ ਫੋਲ ਕੇ ਕਿ ਕੀ ਆ।
ਨਹੀਂ ਤੇ ਕੀ ਗੱਲ, ਉਹਨੇ ਕਿੱਦਾਂ ਖੋਲ ਲਿਆ? ਲੋਕ ਨਹੀਂ ਲੱਗਾ?
ਲੋਕ ਤੇ ਲਾਇਆ ਨਹੀਂ, ਇਹੀ ਤੇ ਉਹਦਾ ਪੰਗਾ ਵਾ ਵੀ ਲੋਕ ਲਾ ਕੇ ਲਿਆ।
ਮੰਮੀ, ਹਸਪੀਟਲ ਲੈ ਕੇ ਜਾਓ ਡੈਡੀ ਨੂੰ ਚੁੱਪ ਕਰਕੇ ਤੇ ਦਾਖਲ ਦੂਖਲ ਕਰਾਓ 2 ਦਿਨ।
ਦੱਸ।
ਚਾ
ਹਾਂ,
ਚਾ ਕਰਤਾ ਚਾ।
ਗੱਲ ਸੁਣ ਮੇਰੀ, ਏਦਾਂ ਨਾ ਕਰੋ, ਕਮਲੇ ਨਾ ਬਣੋ, ਥੋੜਾ ਜਿਹਾ ਦਿਮਾਗ ਸੈੱਟ ਕਰੋ ਆਪਣਾ। ਕੀ ਹੋ ਗਿਆ ਤੁਹਾਨੂੰ?
ਮਨਪ੍ਰੀਤ ਵੀ ਆ ਗਈ, ਮਨਪ੍ਰੀਤ ਵੀ ਆ ਗਈ। ਆਵੇ ਆ ਮਨਪ੍ਰੀਤ ਆ, ਆ ਮਨਪ੍ਰੀਤ ਹੀ।
ਮੰਮੀ, ਤੁਸੀਂ ਖੜਨਾ ਹਸਪੀਟਲ ਕਿ ਨਹੀਂ ਖੜਨਾ?
ਆ ਲੈ ਜਾ, ਲੈ ਜਾ, ਜਾ ਲੈ ਜਾ, ਲੈ ਜਾ। ਮੇਰੀ ਗੱਲ ਸੁਣੋ।
ਹਸਪੀਟਲ ਦਾਖਲ ਕਰਾਓ ਇਹੋ ਜਿਹੇ ਬੰਦੇ ਨੂੰ ਫਿਰ ਹੈ।
ਚੱਲ ਆ ਲੈ ਜਾ, ਮੇਰੀ ਗੱਲ ਸੁਣੋ।
2-4 ਦਿਨ ਉੱਥੇ ਦਾਖਲ ਰਹੇ ਤੇ ਸਾਰਾ ਕੁਝ ਪਤਾ ਲੱਗੇ ਇਹਨੂੰ।
ਓ ਆ ਵਾ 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 ਕਰੀਏ, ਆ ਵਾ ਵਾ ਆ ਵਾ ਵਾ ਕਰ, ਤੂੰ ਕਰ ਆ ਵਾ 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 ਓ।
ਹਾਏ, ਕਮਲ ਕਰਨ ਡਏ ਆ। ਮੁੰਡਾ ਵਿਚਾਰਾ ਤਰਲੇ ਲੈਣ ਡਿਆ ਵੀ ਮੰਮੀ ਡੈਡੀ ਨੂੰ ਕੀ ਹੋਇਆ, ਕੀ ਹੋਇਆ ਵਾ। ਏਦਾਂ ਨਾ ਕਰੋ, ਸ਼ਦਾਈ ਨਾ ਬਣੋ। ਅਜੇ ਤੁਹਾਡੀ ਉਮਰ ਨਹੀਂ ਸ਼ਦਾਈ ਬਣਦੀ। ਕਿੱਥੋਂ ਤੁਸੀਂ ਇੰਨਾ ਸਦਮਾ ਲਾ ਕੇ ਬਹਿ ਗਏ, ਕਮਲੇ ਹੋ ਗਏ ਆ। ਹੈਂ, ਹੁਣ ਲਿਆਵਾਂ ਲਾਡੀ ਨੂੰ ਮੈਂ? ਲਾਡੀ ਬਾਬੇ ਨੂੰ ਲਿਆਵਾਂ ਹੁਣ ਮੈਂ? ਹੈਂ, ਹੁਣ ਡਾਕਟਰੀ ਇਲਾਜ ਦਾ ਤੇ ਮੈਨੂੰ ਸਮਝ ਨਹੀਂ ਲੱਗਦੀ, ਮੈਨੂੰ ਲੱਗਦਾ ਲਾਡੀ ਲਿਆਉਣਾ ਪੈਣਾ ਹੁਣ।
ਹਾਈ, ਡਾਕਟਰ ਆ ਗਈ ਟੀਕਾ ਲਾਉਣ।
ਆਹ, ਗੱਲ ਸੁਣੋ, ਇੱਕ ਮਿੰਟ ਚੁੱਪ ਕਰੋ, ਸੌਂ ਜਾਓ, ਅੱਖਾਂ ਮੀਟ ਕੇ ਸੌਂ ਜਾਓ, ਸੌਂ ਜਾਓ, ਸੌਂ ਜਾਓ, ਸੌਂ ਜਾਓ, ਸੌਂ ਜਾਓ। ਮੇਰੀ ਧਿਆਨ ਰੱਖੀ ਪੁੱਤ, ਮੈਂ ਬਾਹਰ ਵੇਖਾਂ, ਚਾਚੂ ਤੇਰਾ ਆਇਆ ਵਾ, ਉਹਨੇ ਆਖਣਾ ਕਿੱਥੇ ਫੇਰ।
ਠੀਕ। ਐਡੀ ਛੇਤੀ ਕੌਣ ਸੌਂਦਾ ਵਾ? ਐਡੀ ਛੇਤੀ ਤਾਂ ਮੈਂ ਡੋਰੇਮੋਨ ਵਿੱਚ ਨੋਬੀਤਾ ਵੇਖ ਕੇ ਸੌਂਦਾ ਵਾ। ਅਗਰ ਲੰਮੇ ਪੈਂਦਾ, 2 ਮਿੰਟਾਂ 'ਚ ਸੌ ਜਾਂਦਾ। ਜੀ ਜਾਗਣ ਦੇ ਤੇ ਨਾਟਕ ਦੇਖ ਸੁੱਤੇ। ਹੁਣ ਮੈਂ ਕੀ ਕਰਾਂ? ਹੇ ਕੀ ਨਾਟਕ ਕੀਤਾ ਸੀ?
ਮੈਂ ਕਿਹਾ ਕਿੰਨਾ ਟਾਈਮ ਹੋ ਗਿਆ ਗੱਲਾਂ ਕਰਦਿਆਂ ਨੂੰ, ਸੋਨੂ ਹੁਣੀ ਕਿੱਥੇ ਆ?
ਸੋਨ ਹੁਣੀ ਘੁੰਮਣ ਫਿਰਨ ਗਏ ਤੇ ਹੋਰ ਉਹਨਾਂ ਨੇ ਕਿੱਥੇ ਜਾਣਾ?
ਅਜੇ ਤੱਕ ਆਏ ਨਹੀਂ ਆ?
ਆ ਮਾਤਾ ਵਾ ਜਿਹੜੀ, ਇਹਨੇ ਭਜਾਏ ਆ ਇੱਥੋਂ। ਦੱਸਿਆ ਤੇ ਹੈਗਾ ਸੀ ਤੁਹਾਨੂੰ ਮੈਂ ਸਾਰਾ ਕੁਝ ਫੋਨ ਤੇ, ਹਜੇ ਵੀ ਮੈਨੂੰ ਪੁੱਛਣ ਡਏ ਜੇ।
ਤੇ ਤਾਂ ਹੀ ਤੇ ਮੈਂ ਕਹਿਣ ਡਿਆ ਅਜੇ ਤੱਕ ਆਏ ਨਹੀਂ ਆ।
ਮਾਤਾ ਨੇ ਆਉਣ ਦੇਣਾ ਵਾ ਇੱਥੇ? ਪਤਾ ਤੇ ਹੈਗਾ ਤੁਹਾਨੂੰ ਆਪਣੀ ਮੰਮੀ ਦਾ ਸਾਰਾ ਕੁਝ, ਭੁਲੇਖਾ ਕੋਈ?
ਤੂੰ ਨਾ ਮੇਰੀ ਮੰਮੀ ਨੂੰ ਨਾ ਬਹੁਤਾ ਮਾੜਾ ਚੰਗਾ ਬੋਲਿਆ ਕਰ।
ਕੋਈ ਨਹੀਂ, ਹੁਣ ਇੱਥੇ ਆ ਗਏ ਨਾ, ਹੁਣ ਰਹੋ ਇੱਥੇ ਤੇ ਫਿਰ ਤੁਹਾਨੂੰ ਪਤਾ ਲੱਗ ਜੂ। ਨਾਲ ਕਿਹੜੀ ਮੰਮੀ ਨਾਲ ਤੁਸੀਂ ਕਹਿਣ ਦੇ ਮੈਂ 20 ਦਿਨਾਂ ਦੀ ਛੁੱਟੀ ਆਇਆ?
ਮੰਮੀ ਹੁਣਾਂ ਨਾਲ ਉਦਾਂ ਗੱਲ ਕਰਨ ਡਿਆ ਵਾਂ।
ਚੰਗਾ ਕੀਤਾ ਇਹਨਾਂ ਨੂੰ, ਮੈਂ ਤਾਂ ਹੀ ਨਹੀਂ ਤੁਹਾਡੇ ਵੱਲੋਂ ਦੱਸਿਆ, ਇਹਨਾਂ ਨੂੰ ਭੇਤ ਨਹੀਂ ਦੇਣਾ ਆਪਣਾ।
ਬਾਅਦ ਚ ਮੈਂ ਕਹਿ ਦੂੰਗਾ ਵੀ ਮੈਂ ਮੰਮੀ ਵਧਾ ਲਈ ਆ ਛੁੱਟੀ।
ਮੇਰੇ ਸਿਰ ਨਾ ਗੱਲ ਆਵੇ ਤੇ ਭੇਤ ਨਾ ਦਿਓ ਇਹਨਾਂ ਨੂੰ, ਮੈਂ ਤੁਹਾਨੂੰ ਦੱਸਤਾ ਵਾ। ਨਹੀਂ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਟੈਚੀ ਉੱਥੇ ਹੀ ਛੱਡ ਆਈ ਸੀ, ਅੰਦਰ ਨੂੰ ਆਏ ਤੇ ਬੰਦਾ ਅੰਦਰ ਨੂੰ ਲੈ ਆਉਂਦਾ ਵਾ।
ਮੈਂ ਲੈ ਕੇ ਆਉਣ ਲੱਗਾ ਸੀ ਨਾ, ਆਪ ਹੀ ਤੂੰ ਆਖਿਆ ਵੀ ਇੱਥੇ ਰਹਿਣ ਦੇ।
ਤੇ ਮੈਂ ਤਾਂ ਉਦੋਂ ਡੈਡੀ ਲਾਗੇ ਜਾਣ ਲੱਗਿਆ ਕਿਹਾ ਸੀ ਰਹਿਣ ਦੇ, ਇੱਥੇ ਥੋੜੀ ਅੰਦਰ ਨੂੰ ਕਿਹਾ ਸੀ ਵੀ ਨਾ ਲਿਆਓ ਟੈਚੀ।
ਉੱਥੋਂ ਸਿੱਧਾ ਉਧਰ ਡਰਾਇੰਗ ਰੂਮ 'ਚ ਚਲ ਗਏ, ਇੱਥੇ ਤੇ ਹੁਣ ਆਏ ਆ।
ਬੰਦਿਆ ਬਾਹਰ ਵੀ ਤੇਰੇ ਇਹੀ ਲੱਛਣ ਹੀ, ਇੱਥੇ ਆਣ ਕੇ ਵੀ ਤੇਰੇ ਇਹੀ ਹੈ। ਤੁਸੀਂ ਨਾ ਮੇਰੀ ਗੱਲ ਸੁਣਿਓ।
ਅੱਛਾ, ਜੇ ਮੈਂ ਹੁਣ ਆਇਆ ਨਾ ਤੇ ਇਦਾਂ ਤੂੰ ਲਾਲ ਪੀਲੀ ਨਾ ਹੋਈ ਜਾ।
ਜਦੋਂ ਮੈਂ ਸਾਰਾ ਕੁਝ ਤੁਹਾਨੂੰ ਦੱਸਿਆ ਸੀ ਵੀ ਘਰ ਦੇ ਹਾਲਾਤ ਇਦਾਂ ਦੇ ਆ ਕੁਛ ਜੇ, ਤੇ ਬੰਦਾ ਐਕਟਿਵ ਰਹਿੰਦਾ ਥੋੜਾ ਜਿਹਾ।
ਅੱਛਾ, ਹੁਣ ਤੂੰ ਮੈਨੂੰ ਫਿਰ ਡੈਡੀ ਬਾਰੇ ਦੱਸਿਆ ਵੀ ਡੈਡੀ ਦਾ ਆਹ ਹਿਸਾਬ ਕਿਤਾਬ ਹੋਇਆ ਵਾ? ਸਾਰੀਆਂ ਗੱਲਾਂ ਦੱਸੀਆਂ, ਇਦਾਂ ਦੇ ਹਾਲਾਤ ਉਦਾਂ ਦੇ ਦੱਸਿਆ ਤੂੰ, ਜਿਹੜੀ ਮੇਨ ਗੱਲ ਉਹ ਤਾਂ ਦੱਸੀ ਨਹੀਂ।
ਡੈਡੀ ਵੱਲੋਂ ਤਾਂ ਮੈਨੂੰ ਆਪ ਨੀ ਯਕੀਨ ਆਉਣ ਡਿਆ, ਮੈਂ ਤੁਹਾਨੂੰ ਕੀ ਦੱਸਣਾ ਸੀ। ਉਹ ਤਾਂ ਮੈਨੂੰ ਆਪ ਲੱਗਣ ਡਿਆ ਵੀ ਬੁੱਢਾ ਸਭ ਲੱਛਣ ਕਰਨ ਡਿਆ, ਪਖੰਡ ਕਰਨ ਡਿਆ ਵਾ। ਮੈਂ
ਤੈਨੂੰ ਪਖੰਡ ਲੱਗਦੇ ਆ? ਉਹਨੂੰ ਚਾਅ ਚੜ ਜਾਣਾ ਸੀ ਮੈਨੂੰ ਵੇਖ ਕੇ ਹੈਂ। ਤੇ ਉਹਨੇ ਅੱਖ ਨਾਲ ਅੱਖ ਨਹੀਂ ਮਿਲਾਈ, ਉਹਨੇ ਹਾਲ ਚਾਲ ਵੀ ਨਹੀਂ ਮੇਰਾ ਪੁੱਛਿਆ।
ਸਾਬੀ ਕੁਛ ਨਾ ਕੁਛ ਤੇ ਦਾਲ ਚ ਕਾਲਾ ਹੈਗਾ ਵਾ।
ਸੁੱਖ ਚਾਹ ਸੜ ਗਈ ਅੰਦਰ।
ਹਾਂ ਮੰਮੀ, ਮੈਨੂੰ ਉਹਦਾ ਚੇਤਾ ਹੀ ਨਹੀਂ ਚਾਹ ਦਾ।
ਮੈਂ ਕਰ ਆਈ ਬੰਦ ਹੁਣ, ਬਹਿ ਜਾ ਬਹਿ ਜਾ ਬਹਿ ਜਾ ਹੁਣ।
ਅੱਛਾ।
ਮੈਂ ਆਖਾਂਗੇ ਟੈਡੀ ਜਿਹੜੇ ਸਰਾਣੇ ਰੱਖ ਕੇ ਬੈਠੀਆਂ ਵਾਂ ਤੇ ਇਹਨਾਂ ਦੇ ਚੱਲ ਉਹਨੂੰ ਸਮਲੀਤ ਨੂੰ ਟੈਡੀ ਨੂੰ ਟੋਫੀਆਂ ਟਾਫੀਆਂ ਦੇ ਦਿਓ, ਮਾਂ ਮੀਟਰ ਵਾ ਵਿਚਾਰੀ ਵੇਂਦੀ ਟੈਚੀਆਂ ਵੱਲ ਤੇ ਪਤਾ ਨਹੀਂ ਵਿੱਚ ਕੀ ਕੀ ਹੋਣਾ ਵਾ।
ਤੇ ਕੋਈ ਨਹੀਂ ਮੰਮੀ, ਮੈਂ ਦੇ ਦੂੰਗੀ ਸਾਰਾ ਸਮਾਨ, ਮੈਂ ਵੰਡ ਦਿੰਨੀ ਆ।
ਆਹੋ, ਕੱਢ ਕੇ ਟੌਫੀਆਂ ਟਾਫੀਆਂ ਦੇ ਦੇ।
ਕੋਈ ਨਹੀਂ, ਮੈਂ ਦੇ ਦਿੰਨੀ ਆ।
ਹਾਂ।
ਕਿਉਂ ਵੀ ਨਿਆਣੀ ਹੈਗੀ ਵਿਚਾਰੀ ਵੇਂਦੀ ਏਦਾਂ ਗੱਲ ਨਾ ਡਾਮਾ ਡੋਲ ਜੀ ਹੋ ਗਈ ਆ, ਮਿਲੀ ਤੇ ਹੈਗੀ ਤੈਨੂੰ ਪਰ ਹੋਰ ਤਰ੍ਹਾਂ ਦੀ ਹੋ ਗਈ ਕਿ ਮੈਨੂੰ ਕਹਿਣ ਦੀ ਰਸੋਈ ਕਰਦੀ ਚਾਚੂ ਆਏ ਕੀ ਕੀ ਲਿਆਏ ਹੋਣਗੇ। ਮੈਂ ਕਿਹਾ ਪੁੱਤ ਤੇਰੀ ਮੰਮੀ ਜੇ ਇਦਾਂ ਹੋਈ ਹੈ ਨਾ ਤੈਨੂੰ ਪਤਾ ਵਾ ਤੇ ਚਾਚੂ ਨੇ ਮੈਂ ਜ਼ਿਆਦਾ ਕੁਛ ਨਹੀਂ ਲਿਆਂਦਾ ਹੋਣਾ, ਚੱਲ ਫੇਰ ਵੀ ਜੋ ਵੀ ਲਿਆਂਦਾ ਹੋਊ ਨਾ ਤੇ ਕੋਈ ਨੀ ਤੈਨੂੰ ਦੇਣਗੇ।
ਤੇ ਕੋਈ ਨਹੀਂ ਮੰਮੀ, ਮੈਂ ਵੰਡ ਦਿੰਨੀ ਆ ਸਾਰਾ ਸਮਾਨ।
ਨਹੀਂ, ਨਾਲੇ ਮੈਂ ਉਹਦੇ ਲਈ ਲੈ ਕੇ ਆਇਆ ਬੜੇ ਵਧੀਆ ਖਿਡੌਣੇ।
ਅੱਛਾ।
ਆਹੋ।
ਚੱਲ ਕੋਈ ਨੀ ਪੁੱਤ, ਏਦਾਂ ਹੀ ਆ ਹੁਣ। ਮੈਂ ਤੇ ਇਹੋ ਕਹਿੰਨੀ ਆ ਵੀ ਮਾਵਾਂ ਦੀ ਥਾਂ ਵੀ ਚਾਚਿਆਂ ਚਾਚੀਆਂ ਦੀ ਥਾਂ ਵੀ ਸਭ ਦੀ ਥਾਂ ਹੁਣ ਤੂੰ ਹੀ ਆ। ਮਨਜੋਤ ਵਿਚਾਰਾ ਵੀ ਕੀ ਕਰੇ, ਉਹ ਤੇ ਬੜਾ ਪਰੇਸ਼ਾਨ ਹੋ ਗਿਆ।
ਮੰਮੀ, ਸਾਰਿਆਂ ਲਈ ਲਿਆਂਦਾ ਵਾ, ਹਰ ਇੱਕ ਚੀਜ਼ ਲਿਆਂਦੀ ਆ। ਕੋਈ ਨਹੀਂ, ਜਿਹਦੀ ਜਿਹਦੀ ਲਿਆਂਦੀ ਉਹਨੂੰ ਉਹਨੂੰ ਚੀਜ਼ ਮਿਲੂਗੀ।
ਤੇ ਕਹਿਣ ਤੇ ਮੈਂ ਤੇ ਕਹਿਣ ਡਈ ਵੀ ਮੈਂ ਵੰਡ ਦੂੰਗੀ।
ਤੂੰ ਕੌਣ ਨਹੀਂ ਵੰਡਣ ਵਾਲੀ, ਮੈਂ ਆਪੇ ਵੰਡ ਦੂੰਗਾ।
ਹੁਣ ਡੈਡੀ ਦੀ ਹਾਲਤ ਵੇਖੀ ਕੀ ਆ। ਹੁਣ ਮੈਂ ਜੇ ਲੜਾਈ ਪਾ ਦਾਂ ਹੁਣੇ ਹੀ ਆਉਂਦਿਆਂ ਤੇ ਕੋਈ ਗੱਲ ਕਰਾਂ ਤੇ ਆਖਣਾ ਵੀ ਲੜਾਈਆਂ ਪਾਉਂਦੀ ਆ।
ਉਹ ਤਾਂ ਮੈਂ ਅੱਗੇ ਗੱਲ ਕਰਨ ਡਿਆ।
ਤੇ ਚੱਲ ਕੋਈ ਨੀ, ਜੋ ਕੋ ਠੀਕ ਵਾ ਉਹਨੂੰ ਉਤਰਾ ਹੁਣ ਬਹਿ ਖਲੋ ਕੇ ਰੈਸਟ ਕਰੋ ਤੇ ਮੁੜ ਕੇ ਅੱਜ ਜਾਓ ਜੇ ਨਹੀਂ ਤੇ ਸਵੇਰੇ ਜਾਓ, ਜਿੱਦਾਂ ਤੁਹਾਨੂੰ ਸੂਤਰ ਲੱਗਦਾ ਤੇ ਉਹਨੂੰ ਵਿਖਾ ਲਓ ਕਿਤੇ ਕਿਸੇ ਡਾਕਟਰ।
ਉਹ ਨਹੀਂ ਮੰਮੀ, ਮੈਨੂੰ ਸੱਚੀ ਗੱਲ ਇੱਕ ਦੱਸੋ, ਡੈਡੀ ਨੂੰ ਹੋਇਆ ਕੀ ਆ?
ਮੈਂ ਤੇ ਕਹਿਣ ਡਈ,
ਹੋਇਆ ਕੁਛ ਨੀ ਪੁੱਤ, ਇਹੋ ਸਦਮਾ ਹੀ ਲੈ ਗਿਆ ਮਨਪ੍ਰੀਤ ਦਾ। ਹੋਇਆ ਤੇ ਕੁਛ
ਮੈਨੂੰ ਤਾਂ ਤੁਸੀਂ ਕਹਿੰਦੇ ਕਰੰਟ ਲੱਗਾ, ਮੈਂ ਕਿਹੜਾ ਵੇਖਿਆ ਉਹਨੂੰ, ਤੁਸੀਂ ਕਹਿੰਦੇ ਸਦਮਾ ਲੱਗਾ। ਮੰਮੀ, ਮੈਨੂੰ ਲੱਗਦਾ ਤੁਸੀਂ ਵੀ ਨਾਲ ਰਲੇ ਜੇ।
ਨੀ ਭੈਣਾ, ਕੀ ਮੈਂ ਦੱਸਾਂ ਤੈਨੂੰ, ਕਰੰਟ ਲੱਗਾ ਜਦੋਂ ਮਨਜੋਤ ਹੀ ਉੱਥੇ, ਕਿਤੇ ਝਟਕਾ ਹੀ ਚੱਲ ਵੱਜਾ ਵਾ ਤੇ ਮਾੜਾ ਜਿਹਾ ਵੱਜਾ ਤੇ ਹੱਥ ਤੋਂ ਉਦਾਂ ਕੋਈ ਨਹੀਂ ਸੜਿਆ ਸੁੜਿਆ ਕਿਤੇ ਉਹਦੇ ਜਦੋਂ ਲੱਗੇ ਇਦਾਂ ਹੁੰਦਾ ਹੀ ਆ ਕਿਤੇ ਤਾਰ ਲਾਉਣ ਡਿਆ ਤੇ ਉਹਦੇ ਕੋਲ ਨਹੀਂ ਲੱਗੀ ਤੇ ਝਟਕਾ ਵੱਜਾ, ਡਿੱਗ ਪਿਆ ਵਾ।
ਹੂੰ
ਉਦਾਂ ਉਹਨੂੰ ਪਹਿਲੇ ਹੱਥੋਂ ਹੀ ਉਹਨੂੰ ਮਨਪ੍ਰੀਤ ਦਾ ਹੀ ਝੋਰਾ ਖਾਈ ਜਾਂਦਾ ਸੀ, ਝੋਰਾ ਹੀ ਖਾਈ ਜਾਂਦਾ, ਗੱਲਾਂ ਕੋਈ ਕਰਦਾ ਸੀ, ਕੰਮ ਕੋਈ ਕਰਦਾ ਸੀ। ਇਹੋ ਖਰਿਆ ਉਹਨੂੰ ਸੋਚ ਹੋਊ ਮਨਪ੍ਰੀਤ ਦੀ ਤੇ ਦਿਮਾਗ ਸੋਚ ਡਿਆ ਤਾਰ ਲਾਉਣ ਡਿਆ, ਲੱਗਾ ਉਹਨੂੰ ਸਦਮਾ ਹੀ ਆਉਂਦਾ।
ਤੇ ਮੰਮੀ
ਝਟਕੇ ਦਾ ਤੇ ਬਹਾਨਾ ਹੀ ਬਣਿਆ ਕਰੰਟ ਦਾ ਤੇ।
ਤੁਸੀਂ ਡਰਾਇੰਗ ਰੂਮ ਚ ਹਾਏ ਹਾਏ ਕਰਦੇ ਗਏ, ਤੁਹਾਨੂੰ ਕੀ ਗੱਲ
ਹਾਏ।
ਹੈ?
ਕੋਈ ਨਹੀਂ ਪੁੱਤ, ਉਹ ਵੀ ਮੈਂ ਤੈਨੂੰ ਦੱਸ ਦੂੰਗੀ ਵਿਹਲੇ ਵੇਲੇ।
ਮੰਮੀ ਨਾਲ ਹਾਸਾ ਹੋਇਆ ਵਾ। ਦੱਸੋ, ਤੁਹਾਡੇ ਘਰ ਵਾਲੇ ਨੇ ਕੀਤਾ ਵਾ?
ਕੀ ਹਾਦਸਾ ਹੋਇਆ?
ਦੱਸੋ ਮੰਮੀ।
ਲੈ ਹੁਣ ਇਹ ਹੱਸਦੀ ਆ। ਕੁਛ ਨਹੀਂ ਹੋਇਆ ਪੁੱਤ, ਇਹੋ ਹੀ ਤੈਨੂੰ ਦੱਸ ਦੂੰਗੀ ਆਪੇ ਜਦੋਂ ਬਹੂ ਖਲੋਊਗੀ ਰਾਤ ਨੂੰ, ਆਪੇ ਦੱਸ ਦੂੰਗੀ।
ਸੁੱਖ, ਇੱਕ ਗੱਲ ਮੈਨੂੰ ਸੱਚ ਦੱਸੀ, ਤੂੰ ਮੰਮੀ ਵੱਲ ਵੇਖ ਕੇ ਹੱਸਣ ਡਈ ਤੇ ਮੰਮੀ ਦੇ ਸਗੋਂ ਦਰਦ ਹੋਣ ਡਈ ਸੀ। ਗੱਲ ਕੀ ਆ?
ਗੱਲ ਹੀ ਹਾਸੇ ਵਾਲੀ, ਕਦੀ ਮੰਮੀ ਕਹਿੰਦੀ ਕਰੰਟ, ਕਦੀ ਕਹਿੰਦੀ ਸਦਮਾ ਮਨਪ੍ਰੀਤ।
ਉਹ ਕੀ ਗੱਲ ਆ?
ਹਾਏ।
ਹੈਂ, ਕੀ ਗੱਲ ਕੀ?
ਸਭੀ ਇੱਥੇ ਕੌਣ ਸੀ?